ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਸਰਦਾਰ ਗੁਰਮੀਤ ਸਿੰਘ ਜੀ ਸਾਬਕਾ ਮੰਤਰੀ ਆਪਣੀ ਸ਼ਰਧਾਂਜਲੀ ਭੇਟ ਕਰਨਗੇ। ਉਸ ਤੋਂ ਉਪਰੰਤ ਸੰਤ ਹਰਖੋਵਾਲ ਵਾਲਿਆਂ ਦੇ ਜਥੇਦਾਰ ਜਿਹੜੇ ਆਏ ਨੇ ਉਹ ਤਿਆਰ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬੇਨਤੀ ਕਰਦਿਆਂ ਕਿ ਬੋਲਣ ਵਾਲੇ ਗੁਰਮੁਖ ਪਿਆਰੇ ਟਾਈਮ ਦਾ ਸੰਕੋਚ ਰੱਖਦੇ ਹੋਏ ਸਾਡਾ ਸਾਥ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਾਜ਼ਰੀ ਵਿੱਚ ਬਿਰਾਜਮਾਨ ਦੇਸ਼ ਪ੍ਰਦੇਸ਼ ਔਰ ਹਿੰਦੁਸਤਾਨ ਦੇ ਕੋਨੇ-ਕੋਨੇ ਤੋਂ ਆਈ ਹੋਈ ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਖਾਲਸਾ ਪੰਥ ਸਾਜਨ ਸਮੇਂ ਦੇ ਹਾਲਾਤ ਕਿ ਦੋਹੂ ਪੰਥ ਮੈਂ ਕਪਟ ਵਿਦਿਆ ਚਲਾਨੀ, ਬਹੁਰ ਤੀਸਰੋ ਪੰਥ ਕੀਨੋ ਪ੍ਰਧਾਨੀ। ਔਰ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਆਖਰੀ ਸੰਦੇਸ਼ ਕਿ ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਭਾਈ ਨੰਦ ਲਾਲ ਔਰ ਭਾਈ ਨੱਥਾ ਢਾਡੀ ਜੀ ਦੀ ਹਾਜ਼ਰੀ ਵਿੱਚ ਸੰਗਤ ਵਿੱਚ ਗੁਰੂ ਮਹਾਰਾਜ ਨੇ ਅੰਤਮ ਪ੍ਰਸ਼ਾਦ ਛਕਣ ਸਮੇਂ ਔਰ ਅੰਤਮ ਵਿਦਾਇਗੀ ਸੰਗਤਾਂ ਤੋਂ ਲੈਣ ਸਮੇਂ ਜੋ ਚਿਖਾ ਤੰਬੂ ਦੇ ਅੰਦਰ ਚਿਣਵਾਈ ਸੀ, ਉਸ ਵਿੱਚ ਜਾਣ ਸਮੇਂ ਜੋ ਸੰਤਾਂ ਨਾਲ ਸੰਗਤਾਂ ਦੇ ਸਾਹਮਣੇ ਬਚਨ ਕੀਤਾ ਸੀ, ਜੋ ਆਗਿਆ ਕੀਤੀ ਸੀ ਕਿ ਗੁਰੂ ਮਾਨਿਓ ਗ੍ਰੰਥ ਔਰ ਜਬ ਲਗ ਰਹੇ ਖਾਲਸਾ ਨਿਆਰਾ ਤਬ ਲਗ ਤੇਜ ਦਿਓ ਮੈਂ ਸਾਰਾ, ਜਬ ਇਹ ਗਏ ਵਿਪਰਨ ਕੀ ਰੀਤ ਮੈਂ ਨਾ ਕਰੂੰ ਇਨਕੀ ਪ੍ਰਤੀਤ। ਇਹਨਾਂ ਤਿੰਨਾਂ ਨਿਸ਼ਾਨਿਆਂ ਨੂੰ ਲੈ ਕੇ ਆਪਣੀ ਜ਼ਿੰਦਗੀ ਦੇ 45 ਸਾਲਾਂ ਵਿੱਚ ਅਮਲੀ ਰੂਪ ਦੇਣ ਵਾਲੇ ਸੰਤ ਕਰਤਾਰ ਸਿੰਘ ਜੀ ਖਾਲਸਾ ਸਾਡੇ ਦਰਮਿਆਨ ਵਿੱਚੋਂ ਚਲੇ ਗਏ ਨੇ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਵੀ 41 ਸਾਲ 9 ਮਹੀਨੇ 8 ਦਿਨ ਯਾਨੀ 1.75 ਸਾਲ ਦੀ ਉਮਰ ਵਿੱਚ ਸੰਸਾਰ ਵਿੱਚ ਸਭ ਕਾਰਵਾਈ ਮੁਕੰਮਲ ਕਰਕੇ, ਸਰਬੰਸ ਦਾਨ ਕਰਕੇ, ਮਾਤਾ ਪਿਤਾ ਵਾਰ ਕੇ, ਪੁੱਤਰ ਨੀਹਾਂ ਵਿੱਚ ਚਿਣਵਾ ਕੇ, ਚਮਕੌਰ ਦੀ ਗੜ੍ਹੀ ਵਿੱਚ ਸ਼ਹੀਦ ਕਰਵਾ ਕੇ ਔਰ ਵਿਸਾਖੀ 1699 ਨੂੰ ਖਾਲਸਾ ਪੰਥ ਦੀ ਸਾਜਨਾ ਕਰਕੇ ਕੰਮ ਸੰਪੂਰਨ ਕਰਕੇ ਚਲੇ ਗਏ। ਅੱਜ ਵੀ 43 45 ਸਾਲ ਦੀ ਉਮਰ ਵਿੱਚ ਸਾਡੇ ਇਸ ਮਹਾਨ ਖਾਲਸਾ ਜੀ ਔਰ ਸਿੱਖ ਪੰਥ ਦੇ ਮਹਾਨ ਜਥੇਦਾਰ ਸੰਤ ਕਰਤਾਰ ਸਿੰਘ ਜੀ ਸਾਡੇ ਦਰਮਿਆਨ ਵਿੱਚੋਂ ਜਿਸਮਾਨੀ ਤੌਰ ਤੇ ਅਲੋਪ ਨੇ, ਲੇਕਿਨ ਉਂਝ ਸਾਡੇ ਵਿੱਚ ਵਸਦੇ ਨੇ, ਉਂਝ ਸਾਡੇ ਦਰਮਿਆਨ ਨੇ, ਕਿਉਂਕਿ ਉਹਨਾਂ ਦਾ ਸੰਦੇਸ਼, ਉਹਨਾਂ ਦਾ ਪੈਗਾਮ, ਉਹਨਾਂ ਦੀ ਵਿਚਾਰਧਾਰਾ ਸਾਡੇ ਕੋਲ ਹੈ। वो यूं आवाज देते हैं कि पहचानी नहीं जाती, वो यूं दिल से गुजरते हैं। ਇਸ ਤਰ੍ਹਾਂ ਉਰਦੂ ਦੇ ਸ਼ਾਇਰ ਦੇ ਕਥਨ ਅਨੁਸਾਰ ਕਿ ਉਹ ਯੂੰ ਦਿਲ ਸੇ ਗੁਜ਼ਰਤੇ ਹੈ ਕਿ ਆਹਟ ਤੱਕ ਨਹੀਂ ਹੋਤੀ, ਉਹਨਾਂ ਦੀ ਆਵਾਜ਼ ਨਹੀਂ ਆਉਂਦੀ, ਉਹ ਸਾਡੇ ਦਰਮਿਆਨ ਨੇ। ਉਹਨਾਂ ਨੂੰ ਸੱਚੀ ਸ਼ਰਧਾਂਜਲੀ ਇਹ ਹੈ ਕਿ ਗੁਰੂ ਮਹਾਰਾਜ ਦੇ ਮੰਦਰ ਹਰੀ ਮੰਦਰ ਸਾਹਿਬ ਦੇ ਇੱਕ ਪਾਸੇ ਬਾਹੀ ਵਾਲੀ ਗੇਟ ਤੇ ਜੋ ਸ਼ਬਦ ਉਕਰਿਆ ਖਾਲਸਾ ਜੀ ਦੇ ਬੋਲਬਾਲੇ ਦਾ, ਗਿਆਨੀ ਸੰਤ ਸਿੰਘ ਦੀ ਮਾਰਫਤ ਬਾਬ ਸਰਦਾਰ ਖੜਕ ਸਿੰਘ ਮਹਾਰਾਜਾ ਨੌਨਿਹਾਲ ਸਿੰਘ ਨੇ ਜਦ ਸਫੈਦ ਸੰਘ ਦੀ ਸੇਵਾ ਕਰਵਾਈ, ਉੱਥੇ ਲਿਖਿਆ ਗਿਆਨੀ ਸੰਤ ਸਿੰਘ ਕੀ ਮਾਰਫਤ ਸੇਵਾ ਕਰਵਾਈ, ਗੁਰੂ ਖਾਲਸਾ ਜੀ ਦੇ ਬੋਲ ਬਾਲੇ ਰੱਖੇ। ਇਸ ਲਈ ਸੰਤ ਕਰਤਾਰ ਸਿੰਘ ਜੀ ਦਾ ਪੈਗਾਮ ਕੌਮ ਦੇ ਨਾਂ ਜੋ ਸੀ ਕਿ ਗੁਰੂ ਖਾਲਸਾ ਜੀ ਦੇ ਬੋਲ ਬਾਲੇ ਰੱਖੇ ਔਰ ਪੰਥ ਦੇ ਬੋਲ ਬਾਲਿਆਂ ਲਈ ਔਰ ਚੜ੍ਹਦੀ ਕਲਾ ਲਈ ਅਸੀਂ ਆਪਣੀ ਜ਼ਿੰਦਗੀ ਦੇਣੀ ਹੈ। ਔਰ ਜਬ ਲਗ ਰਹੇ ਖਾਲਸਾ ਨਿਆਰਾ ਤਬ ਲਗ ਤੇਜ ਦਿਓ ਮੈਂ ਸਾਰਾ, ਜੋ ਸੰਤ ਖਾਲਸਾ ਜੀ ਦਾ ਪੈਗਾਮ ਸੀ ਉਹਨੂੰ ਚਿੱਤ ਵਿੱਚ ਰੱਖਦਿਆਂ ਹੋਇਆਂ ਗੁਰੂ ਖਾਲਸਾ ਦੀ ਚੜ੍ਹਦੀ ਕਲਾ ਲਈ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੀਲੇ ਝੰਡੇ ਔਰ ਪੀਲੇ ਪਰਚਮ ਨੂੰ ਉੱਚਾ ਦੇਖਣ ਵਾਸਤੇ, ਸੰਸਾਰ ਵਿੱਚ ਸਿੱਖੀ ਦੀ ਦਸਤਾਰ ਔਰ ਚਿਹਰੇ ਮੋਹਰੇ ਵੇਖਣ ਵਾਸਤੇ ਜੋ ਖਾਲਸਾ ਜੀ ਦਾ ਸੰਦੇਸ਼ ਹੈ ਔਰ ਜੋ ਨਕਲੀ ਗੁਰੂਆਂ ਨੂੰ, ਨਕਲੀ ਗੁਰੂਆਂ ਦੇ ਨਾ ਮੰਨਦਿਆਂ ਉਹਨਾਂ ਅੱਗੇ ਸਿਰ ਨਾ ਝੁਕਾਉਂਦਿਆਂ ਹੋਇਆਂ ਕੇਵਲ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਣਾ, ਕੇਵਲ ਗੁਰੂ ਗ੍ਰੰਥ ਸਾਹਿਬ ਅੱਗੇ ਸਿਰ ਝੁਕਾਉਣਾ ਔਰ ਆਗਿਆ ਭਈ ਅਕਾਲ ਕੀ ਤਵੀ ਚਲਾਇਓ ਪੰਥ ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਇਹ ਸਰਦਾਰ ਕਰਤਾਰ ਸਿੰਘ ਸੰਤ ਖਾਲਸਾ ਜੀ ਦਾ ਪੈਗਾਮ ਸੀ। ਇਸ ਪੈਗਾਮ ਤੇ ਉੱਤੇ ਚੱਲਣ ਦਾ ਪ੍ਰਣ ਕਰਕੇ ਅੱਜ ਜਾਈਏ ਕਿ ਜੋ ਖਾਲਸਾ ਨਿਆਰਾ ਔਰ ਜੋ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਣਾ, ਨਕਲੀ ਗੁਰੂਆਂ ਨੂੰ ਗੁਰੂ ਨਹੀਂ ਮੰਨਣਾ, ਦੇਹਧਾਰੀਆਂ ਨੂੰ ਨਹੀਂ ਮੰਨਣਾ ਔਰ ਹਰ ਇੱਕ ਨੇ ਅੰਮ੍ਰਿਤਧਾਰੀ ਹੋਣਾ ਹੈ, ਤਾਂ ਹੀ ਸੱਚੀ ਸ਼ਰਧਾਂਜਲੀ ਤੇ ਪਿਆਰ ਹੈ। ਜੇ ਸਾਰੀਆਂ ਗੱਲਾਂ ਚੱਲ ਕੇ ਆਪਾਂ ਪਰਿਵਾਰਾਂ ਵਿੱਚ ਗ੍ਰਹਿਣ ਕਰੀਏ ਤੇ ਹੋਰ ਸੰਗਤਾਂ ਨੂੰ ਗ੍ਰਹਿਣ ਕਰਨ ਲਈ ਪ੍ਰੇਰਣਾ ਕਰੀਏ। ਇੰਨੇ ਅੱਖਰ ਆਖ ਕੇ ਆਪਣੇ ਵੱਲੋਂ ਸ਼ਰਧਾਂਜਲੀ ਦੇ ਆਪ ਪਾਸੋਂ ਆਗਿਆ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।